ਮੋਹਾਲੀ ਪੁਲਿਸ ਵੱਲੋਂ ਇੱਕ ਪੰਜਾਬੀ ਗਾਇਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੰਜਾਬੀ ਗਾਇਕ ਵੱਲੋਂ ਇੱਕ ਜਿਮ ਟ੍ਰੇਨਰ ਉੱਤੇ ਪਿਸਤੌਲ ਤਾਣਨ ਦੇ ਦੋਸ਼ ਦੇ ਵਿੱਚ ਗਾਇਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੰਜਾਬੀ ਗਾਇਕ ਸਤਵੰਤ ਸਿੰਘ ਉਰਫ ਮੰਗੂ ਗਿੱਲ ਨੂੰ ਮੋਹਾਲੀ ਪੁਲਿਸ ਨੇ ਅੱਜ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਮਿਲੀ ਜਾਣਕਾਰੀ ਅਨੁਸਾਰ ਹਥਿਆਰ ਲਹਿਰਾਉਣ ਦੇ ਦੋਸ਼ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋਹਾਣਾ ਥਾਣਾ ਖੇਤਰ ਦੇ ਵਿੱਚ ਇੱਕ ਜਿਮ ਵਿਖੇ ਸਤਵੰਤ ਸਿੰਘ ਜਿਮ ਵਿੱਚ ਗਿਆ ਸੀ। ਇਸ ਦੌਰਾਨ ਉਸ ਦੀ ਇੱਕ ਜਿਮ ਟ੍ਰੇਨਰ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ। ਟ੍ਰੇਨਰ ਨੇ ਸਤਵੰਤ ਸਿੰਘ ਨੂੰ ਜਿਮ ਤੋਂ ਬਾਹਰ ਜਾਣ ਲਈ ਕਿਹਾ, ਪਰੰਤੂ ਉਸ ਨੇ ਜਿਮ ਦੇ ਅੰਦਰ ਹੀ ਪਿਸਤੌਲ ਕੱਢ ਕੇ ਉਸ ਦੇ ਉੱਤੇ ਤਾਣ ਲਈ। ਇਸ ਤੋਂ ਬਾਅਦ ਪੁਲਿਸ ਨੇ ਉੱਥੇ ਮੌਕੇ ਤੇ ਪਹੁੰਚੀ ਤੇ ਉਸਨੇ ਜਿਮ ਦੀ ਸੀਸੀਟੀਵੀ ਫੁਟੇਜ ਜੋ ਕਿ ਦੇਖੀ ਤੇ ਉਸ ਦੇ ਖਿਲਾਫ ਜਿਹੜੇ ਪੰਜਾਬੀ ਸਿੰਗਰ ਹੈ, ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਹੈ। ਮੋਹਾਲੀ ਤੋਂ ਨਿਸ਼ਾਨ ਸਿੰਘ ਦੀ ਖਾਸ ਰਿਪੋਰਟ।
ਜਿਹੜਾ ਗ੍ਰਿਫਤਾਰ ਕੀਤਾ ਗਿਆ, ਇਹ ਹੈ ਕੀ ਹੈ ਜੀ? ਕਿਹੜੀ FIR ਹੋਈ ਹੈ, ਕਿੱਥੇ ਦੀ ਘਟਨਾ?
ਇਹ ਬੇਸਿਕਲੀ ਜੀ ਸਾਡੇ ਸੁਹਾਣੇ ਥਾਣੇ ਦੇ ਏਰੀਏ ਦੇ ਵਿੱਚ ਸੁਹਾਣਾ ਗੁਰਦੁਆਰਾ ਸਾਹਿਬ ਦੇ ਕੋਲ ਕਲੈਪ ਜਿਮ ਹੈ, ਜਿਹਦੇ ਵਿੱਚ ਸਾਨੂੰ ਉਹਦੇ ਤੇ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਬੰਦੇ ਨੇ ਇੱਕ ਸਤਵੰਤ ਸਿੰਘ ਉਰਫ ਗਿੱਲ ਮਾਣੂਕੇ ਅਤੇ ਉਹਦੇ ਭਰਾ ਜਸਵੰਤ ਸਿੰਘ ਨੇ ਜਿਹੜਾ ਕੰਪਲੇਨੈਂਟ ਸੀ ਉਹਨੂੰ ਝਗੜਾ ਕੀਤਾ ਤੇ ਸਾਡੇ ਕੋਲ ਵੀਡੀਓ ਵੀ ਇਹ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹ ਪਿਸਟਲ ਕੱਢਦਾ ਹੈ ਜਿਹੜਾ ਆਪਣੇ ਸਤਵੰਤ ਸਿੰਘ ਹੈ। ਤੇ ਇਹਦੇ ਤੇ ਅਸੀਂ FIR number 196 dated 28/7/95, sorry, 2025, under section 351/2 BNS ਤੇ 2554/59 ਆਰਮਜ਼ ਐਕਟ, PS Sohana ਦਾ ਮੁਕੱਦਮਾ ਦਰਜ ਕੀਤਾ ਸੀਗਾ। ਤੇ ਉਦਣ ਹੀ ਇੰਸਪੈਕਟਰ ਅਮਨਦੀਪ ਸਿੰਘ SHO Sohana ਤੇ ਉਹਨੇ ਟੀਮਾਂ ਨਾਲ ਲੈ ਕੇ ਅਸੀਂ ਇਹਦਾ ਸਤਵੰਤ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਨਾਲ ਇਹਦੇ ਭਰਾ ਜਸਵੰਤ ਸਿੰਘ ਨੂੰ।
ਇਹ ਕੋਈ ਗਾਇਕ ਵਗੈਰਾ, ਕੋਈ ਸਿੰਗਰ ਹੈ, ਪਤਾ ਲੱਗਿਆ ਸੀ?
ਇਹ ਹਾਂਜੀ, ਇਹ ਗੀਤਕਾਰ ਵੀ ਹੈ ਤੇ ਕਲਾਕਾਰ ਵੀ ਹੈ, ਪਰ ਇਹਨੇ ਉੱਥੇ ਆਪਣੇ ਪਿਸਟਲ ਜੇ ਇੱਕ ਆਪਣੇ ਉਹਦੀ ਟ੍ਰੇਨਿੰਗ, ਜਿਮ ਟ੍ਰੇਨਿੰਗ ਕਰਦਿਆਂ ਇੱਕ ਬੰਦੇ ਨਾਲ ਇਹ ਉਲਝ ਗਿਆ ਸੀਗਾ ਤੇ ਉਹਨੂੰ ਕਹਿ ਰਿਹਾ ਸੀ ਵੀ ਤੂੰ ਛੇਤੀ ਕਰ, ਮੈਂ ਇਹਦੇ ਤੇ ਮਸ਼ੀਨ ਯੂਜ਼ ਕਰਨੀ ਹੈ। ਤੇ ਉੱਥੇ ਐਵੇਂ ਛੋਟੇ ਜਿਹੇ ਤਕਰਾਰ ਦੇ ਵਿੱਚ ਹੀ ਇਹਨੇ ਉਹਨਾਂ ਤੇ ਪਿਸਟਲ ਤਾਣ ਲਈ।
ਲਾਇਸੈਂਸੀ ਪਿਸਟਲ ਹੈ ਜੀ ਇਹਦਾ?
ਹਾਂਜੀ, ਇਹ ਪਿਸਟਲ ਲਾਇਸੈਂਸੀ ਹੈ। ਇਹਦੇ 'ਚ ਅਸੀਂ ਇੱਕ ਪਿਸਟਲ ਜਿਹੜਾ 45 ਬੋਰ ਤੇ ਇੱਕ ਕਾਰਟ੍ਰਿਜ ਇਹਦੇ ਕਬਜ਼ਾ ਪੁਲਿਸ 'ਚ ਲਿਆ ਗਿਆ ਹੈ।
ਸੇ ਹੁਣ ਇਹਦਾ ਪੁਲਿਸ ਰਿਮਾਂਡ ਹੋ ਚੁੱਕਿਆ ਜੀ?
ਹਾਂਜੀ, ਇਹਦਾ ਕੱਲ ਅਸੀਂ ਇਹਨੂੰ ਪੇਸ਼ ਕੀਤਾ ਸੀਗਾ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹੈ ਜੀ।
ਬਸ ਕੁਝ ਕਹਿਣਾ ਚਾਹੋਗੇ ਕਿ ਇਦਾਂ ਦੀ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਛੋਟੀ ਜਿਹੀ ਘਟਨਾ ਹੁੰਦੀ ਹੈ ਤੇ ਉਸ ਤੋਂ ਬਾਅਦ ਕਾਫੀ ਮਤਲਬ ਹੋ ਜਾਂਦਾ ਕਿ ਕੀ ਕੀ ਕਾਰਨ ਹੈ ਲੋਕ ਇਹਨਾਂ ਦੇ ਵਿੱਚ ਕਿਉਂ ਅਗਰੈਸਿਵ ਹੁੰਦੇ?
ਇਹ ਬੇਸਿਕਲੀ ਕੀ ਹੈ ਜੀ ਵੀ ਲੋਕ ਅੱਜ ਕੱਲ੍ਹ ਸਹਿਣਸ਼ੀਲਤਾ ਜਿਹੜੀ ਲੋਕਾਂ 'ਚ ਘਟਦੀ ਜਾ ਰਹੀ ਹੈ ਤੇ ਐਵੇਂ ਨਿਗੂਣੀ ਜਿਹੀ ਗੱਲ ਦੇ ਪਿੱਛੇ ਆਪਾਂ ਐਡਾ ਵੱਡਾ ਕਦਮ ਚੁੱਕ ਲੈਂਦੇ ਹਾਂ। ਤੇ ਇਹ ਮੈਂ ਤੁਹਾਨੂੰ ਜਿਹੜੀ ਇਹਦੀ ਗੀਤਕਾਰੀ ਵੀ, ਮੈਂ ਇੱਕ ਗਾਣਾ ਸੁਣ ਰਿਹਾ ਸੀ ਇਹਦੇ, ਜਿਹਦੇ 'ਚ ਇਹ ਪਰਚੇ ਬਾਰੇ ਕਹਿੰਦਾ, ਕਈ ਵਾਰ ਆਪਾਂ ਉਹ ਕੀ ਕਹਿੰਦੇ ਉਹਦੇ ਤੇ ਹੀ ਆਪਣੇ ਆਪ ਹੀ ਇਹਨੇ ਨਿੱਕੀ ਜਿਹੀ ਛੋਟੀ ਜਿਹੀ ਘਟਨਾ ਦੇ ਪਿੱਛੇ ਹੀ ਆਪਣੇ ਤੇ ਮੁਕੱਦਮਾ ਦਰਜ ਵੀ ਕਰਾ ਲਿਆ, ਜਦ ਕਿ ਜਿਹੜਾ ਲਾਇਸੈਂਸੀ ਵੈਪਨ ਹੁੰਦਾ ਹੈ ਉਹ ਤੁਹਾਡੀ ਆਪਣੀ ਸੁਰੱਖਿਆ ਲਈ ਹੁੰਦਾ ਹੈ। ਤਾਂ ਕਿ ਹੁਣ ਅਸੀਂ ਇਹਦਾ ਲਾਇਸੈਂਸ ਵੀ ਕੈਂਸਲ ਕਰਕੇ ਇਹਦੇ ਨਾਲ ਸੰਬੰਧਿਤ ਜਿਹੜੇ ਨੂੰ ਲਿਖਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।